ਲਖਵਿੰਦਰ ਸਿੰਘ।
ਲਖਵਿੰਦਰ ਸਿੰਘ।
ਕਦੋਂ ਦੇ ਲਾਪਤਾ ਹੈ?
ਇਹ ਨੌਂ ਤਰੀਕ ਸਾਢੇ ਗਿਆਰਾਂ ਵਜੇ ਘਰੋਂ ਗਏ। ਮੈਨੂੰ ਕਹਿ ਕੇ ਮੇਰੇ ਫਾਦਰ ਸਾਹਿਬ ਮੈਨੂੰ ਕਹਿੰਦੇ, ਪੁੱਤ ਮੈਂ ਆਇਆ, ਮੈਂ ਕੰਮ ਚੱਲਿਆ। ਮੈਂ ਕਿੱਥੇ ਚੱਲੇ? ਕਹਿੰਦੇ ਮੈਂ ਕੰਮ ਚੱਲਿਆ ਤੇ ਮੈਂ ਆ ਜੰਨਾ ਦੋਵਾਂ ਘੰਟੇ ਤਾਈਂ। ਇਹਦੇ ਇਹ ਪਿੱਛੇ ਦੀਆਂ ਗੱਲਾਂ ਬੋਲੀ ਜਾਂਦਾ ਸੀ। ਇਹਨੂੰ ਨੰਬਰ ਵੀ ਦੱਸੇ ਵੀ ਸਰ ਸਾਨੂੰ ਆਹ ਨੰਬਰਾਂ ਤੇ ਕੱਲ ਸ਼ੱਕ ਆ। ਇਹ ਦੋ ਢਾਈ ਘੰਟੇ ਆਪਣਾ ਲੈਪਟਾਪ ਜਾਂ ਘੁਮਾਉਂਦਾ ਰਿਹਾ, ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਕਰਦੇ ਸਰ ਸਾਨੂੰ ਇਨਸਾਫ ਮਿਲੇ ਤੇ ਇਹ ਬੰਦਾ ਇਹ ਸਸਪੈਂਡ ਹੋਣਾ ਚਾਹੀਦਾ ਹੁਣੇ, ਇਹਦੇ ਤੇ ਪਰਚਾ ਵੀ ਹੋਣਾ ਚਾਹੀਦਾ। ਇਹਦੀ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਹੋਇਆ ਵਾ। ਇਹ ਕਹਿੰਦਾ ਛੱਤੀਆਂ ਘੰਟਿਆਂ ਨਿਕਲਦੀ, ਮੈਂ ਚੌਵਾਂ ਘੰਟਿਆਂ ਮੈਂ ਖੁਦ ਕਢਾਈ ਆ।
ਪਾਵਰ ਤੇ ਕੀਤੇ ਆ, ਠੀਕ ਆ, ਇਹਨੇ ਕੋਈ ਆਸਰਾ ਨਹੀਂ ਕੀਤਾ। ਅਸੀਂ
ਮੇਰੇ ਮਾਮੇ ਲੱਗੇ ਸਿਵਲ ਲਾਈਨ 'ਚ, ਉਹ ਆਂਦਾ ਐਸਐਚਓ ਕਿਉਂ ਨਹੀਂ ਕੁਝ ਕਰਨ ਦਿਆ?
ਜਿੰਨੇ
ਸਿਵਲ ਲਾਈਨ ਤੁਹਾਨੂੰ ਪਤਾ ਹੀ ਆ amritsar ਮੇਨ। ਉਹਨੇ ਕਿਹਾ ਤੁਹਾਡਾ ਕਿਉਂ ਨਹੀਂ ਕੋਈ ਕਰ ਰਿਹਾ ਕਾਰਵਾਈ?
ਜਿੰਨੇ ਕੰਮ ਕੀਤੇ ਆ ਨਾ
ਤੇ ਇਹਨੇ ਇਹਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ। ਇਹ ਕਹਿੰਦਾ ਛੱਤੀਆਂ ਘੰਟਿਆਂ ਸੀਡੀਆਰ ਨਿਕਲਣੀ, ਮੈਂ ਚੌਵਾਂ ਘੰਟਿਆਂ ਸੀਡੀਆਰ ਕਢਾਈ ਸਾਰੇ ਤੋਂ। ਇਹਨੇ ਕੋਈ ਸਾਡੀ ਕੋਈ ਸੁਣਵਾਈ, ਸਾਨੂੰ ਕਹਿੰਦਾ ਬਾਹਰ ਚਲੋ, ਇੱਕ ਜਣਾ ਅੰਦਰ ਆਓ।
ਸਰ, ਜਿੰਨੇ ਜਿੰਨੇ ਕੰਮ ਕੀਤੇ ਗਏ ਨਾ, ਜਿੰਨੇ
ਇਹਨੇ ਕੋਈ
ਕਿੰਨਾ ਕਿੰਨਾ ਤੇ ਸ਼ੱਕ ਹੈ?
ਇਹਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ ਜੇ ਸਰ। ਅਸੀਂ ਇਹੋ ਚਾਹੁੰਦੇ ਸਾਨੂੰ ਇਨਸਾਫ ਮਿਲੇ ਤੇ ਇਹ ਸਸਪੈਂਡ ਹੋਵੇ।
ਇਹ ਸਸਪੈਂਡ ਇਹ ਬੰਦੇ
ਕਿਹੜਾ ਐਸਐਚਓ, ਕੀ ਨਾਂ ਕੀ ਹੈ?
ਕਸ਼ਮੀਰ ਸਿੰਘ ਐਸਐਚਓ ਝਬਾਲ। ਇਹਨੇ ਸਵੇਰੇ ਵੀ ਨਹੀਂ ਸਾਡੀ ਗੱਲ ਸੁਣੀ।
ਤੇ ਸ਼ੱਕ
ਅਸੀਂ ਕਿਹਾ ਮੁਲਾਜ਼ਮ, ਇਹ ਕਹਿੰਦਾ ਮੈਂ ਪਤਾ ਨਹੀਂ ਕੀ ਚਾਚਾ ਇਹਨੇ ਕੋਈ ਸ਼ਬਦ ਜਿਹਾ ਬੋਲਿਆ। ਇਹ ਕਹਿੰਦਾ ਮੈਂ ਬਸ ਆਪਣੀ ਖਾਨਾ ਪੂਰਤੀ ਕਰਤੀ, ਤੁਸੀਂ ਜਾਓ।
ਸਰ ਮੁੱਕ ਦੀ ਗੱਲ ਆ, ਇੱਕ ਮਿੰਟ, ਮੁੱਕ ਦੀ ਗੱਲ ਆ।
ਇਹਨੇ ਇੰਨੀ ਗੱਲ ਕਹੀ ਆ।
ਕੀ ਨਾਂ ਕੀ ਮਰਨ ਵਾਲੇ ਦਾ ਨਾਂ ਕੀ ਹੈ? ਕਿੰਨੀ ਉਮਰ ਹੈ? ਕਦੋਂ ਦੇ ਲਾਪਤਾ ਹੈ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ।
ਕਦੋਂ ਦੇ ਲਾਪਤਾ ਹੈ?
ਇਹ ਨੌਂ ਤਰੀਕ ਸਾਢੇ ਗਿਆਰਾਂ ਵਜੇ ਘਰੋਂ ਗਏ। ਮੈਨੂੰ ਕਹਿ ਕੇ ਮੇਰੇ ਫਾਦਰ ਸਾਹਿਬ ਮੈਨੂੰ ਕਹਿੰਦੇ, ਪੁੱਤ ਮੈਂ ਆਇਆ, ਮੈਂ ਕੰਮ ਚੱਲਿਆ। ਮੈਂ ਕਿੱਥੇ ਚੱਲੇ? ਕਹਿੰਦੇ ਮੈਂ ਕੰਮ ਚੱਲਿਆ ਤੇ ਮੈਂ ਆ ਜੰਨਾ ਦੋਵਾਂ ਘੰਟੇ ਤਾਈਂ।
ਕੀ ਸ਼ੱਕ ਕੀ ਲੱਗਦਾ ਤੁਹਾਨੂੰ?
ਸਾਰੇ ਸਾਡੇ ਥੱਲੇ ਲੇਬਰ ਬੰਦੇ ਕੰਮ ਕਰਨ ਦੀ, ਤੇ ਪਹਿਲਾਂ ਅੱਧਾ ਘੰਟਾ ਉਹਨਾਂ ਕੋਲ ਕੰਮ ਕਰਾ ਕੇ ਤੇ ਉਹਨਾਂ ਨੂੰ ਕਹਿੰਦੇ ਮੈਂ ਦੋਵਾਂ ਘੰਟਿਆਂ 'ਚ ਆ ਗਿਆ, ਤੁਸੀਂ ਕੰਮ ਕਰੋ।
ਸ਼ੱਕ ਕਤਲ ਹੋਇਆ ਜੀ? ਕੀ ਨਹੀਂ, ਸ਼ੱਕ ਕਿਹਨਾਂ ਤੇ ਲੱਗਦਾ? ਮੈਂ
ਸ਼ੱਕ ਸਰ ਇਹਦੇ ਇਹ ਪਿੱਛੇ ਦੀਆਂ ਗੱਲਾਂ ਬੋਲੀ ਜਾਂਦਾ ਸੀ। ਇਹਨੂੰ ਨੰਬਰ ਵੀ ਦੱਸੇ ਵੀ ਸਰ ਸਾਨੂੰ ਆਹ ਨੰਬਰਾਂ ਤੇ ਕੱਲ ਸ਼ੱਕ ਆ। ਇਹ ਦੋ ਢਾਈ ਘੰਟੇ ਆਪਣਾ ਲੈਪਟਾਪ ਜਾਂ ਘੁਮਾਉਂਦਾ ਰਿਹਾ, ਇਹਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੀ। ਇਹਨੂੰ ਮੈਂ ਦੱਸਿਆ ਵੀ ਮੈਂ ਸਾਰਾ ਅੱਠ ਨੰਬਰ ਜਿਹੜੇ ਅੱਠ ਕਾਲਾਂ ਆਈਆਂ ਨਾ, ਲਾਸਟ ਕਾਲ ਵੀ ਉਹਨਾਂ ਦੀ, ਮੈਂ ਕਿਹਾ ਸਰ ਇਹਦੇ ਤੇ ਕਾਰਵਾਈ ਕਰੋ। ਇਹਨੇ ਕੋਈ ਗੱਲ ਨਹੀਂ ਕੀਤੀ। ਮੈਂ ਆਪਣੇ ਟੈਕਨੀਕਲ ਤਰੀਕੇ ਨਾਲ ਚੱਲਣਾ, ਮੈਂ ਆਪਣੇ ਟੈਕਨੀਕਲ ਤਰੀਕੇ ਨਾਲ ਚੱਲਣਾ। ਤੇ ਸਵੇਰੇ ਵੀ ਸਾਨੂੰ ਇਹੋ ਕੋਈ ਨੇ ਸਾਨੂੰ ਸ਼ਦਾਈ ਬਣਾ ਛੱਡਿਆ।
ਹੁਣ ਹੁਣ ਡੀਐਸਪੀ ਆਏ ਮੌਕੇ ਤੇ, ਕੀ ਭਰੋਸਾ ਦਿਵਾਇਆ ਉਹਨਾਂ ਨੇ?
ਅਸੀਂ ਤੇ ਇਹੋ ਮੰਗ ਕਰਦੇ ਸਰ ਸਾਨੂੰ ਇਨਸਾਫ ਮਿਲੇ ਤੇ ਇਹ ਬੰਦਾ ਇਹ ਸਸਪੈਂਡ ਹੋਣਾ ਚਾਹੀਦਾ ਹੁਣੇ, ਇਹਦੇ ਤੇ ਪਰਚਾ ਵੀ ਹੋਣਾ ਚਾਹੀਦਾ। ਇਹਦੀ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਹੋਇਆ ਵਾ। ਇਹ ਉੱਠਿਆ ਹੀ ਨਹੀਂ ਗੱਲ ਦਾ, ਮੈਂ ਉੱਤੇ ਮੈਂ ਉੱਤੇ।
ਇਹਨੇ ਇਹਨੇ ਕੋਈ ਗੱਲ ਹੀ ਨਹੀਂ ਸੁਣੀ।
ਸਰ ਸਾਡੀ ਕੋਈ ਗੱਲ ਤੇ ਸੁਣਨੀ ਚਾਹੀਦੀ।
ਇਹ ਬੰਦੇ ਨੇ ਕੋਈ ਕਿਸੇ ਦੀ ਗੱਲ ਨਹੀਂ ਸੁਣੀ। ਜਿੰਨੀ ਵਾਰ ਅਸੀਂ ਗਏ ਨਾ ਥਾਣੇ, ਉਨੀ ਵਾਰ ਕਦੀ ਸਰ ਲੰਚ ਕਰਨ ਦਿਆ, ਕਦੀ ਸਰ ਰੈਸਟ ਕਰਨ ਦਿਆ, ਕਦੀ ਸਰ ਕੁਝ ਕਰਨ ਦਿਆ।
ਮੇਰੇ ਮੇਰਾ ਸਾਰਾ ਮੇਰਾ ਪਰਿਵਾਰ ਆ, ਮੇਰੇ ਚਾਚੇ ਤਾਏ, ਇਹ ਕਹਿੰਦਾ ਇਹ ਸਾਰਾ ਟੱਬਰ ਕੀ ਲੈਣ ਆਉਂਦੇ ਜੇ ਥਾਣੇ?
ਇੱਕ ਮਿੰਟ, ਇੱਕ ਮਿੰਟ ਯਾਰ, ਕੋਈ ਨਹੀਂ,
ਅਸੀਂ ਕਿਸੇ ਨਾਲ ਮਾੜਾ ਥੋੜੀ ਕਰਨਾ, ਜਿਹੜਾ ਸਾਡੇ ਨਾਲ ਉਹਦਾ ਹੀ ਦੱਸਣਾ ਬਸ।
ਬਹੁਤ ਧੱਕਾ ਹੋਇਆ ਜੀ, ਬਹੁਤ।
ਅੱਛਾ ਭਾਈ, ਅ, ਆਪਣਾ ਨਾਂ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਪਾਈਵੜ ਦਾ ਰਹਿਣ ਵਾਲਾ।
ਤੇ ਅ, ਕੀ ਹੋਇਆ ਕੀ ਹੈ ਜਿਹੜੀ?
ਮੇਰੇ ਫਾਦਰ ਸਾਹਿਬ ਸਰਦਾਰ ਲਖਵਿੰਦਰ ਸਿੰਘ, ਉਹ ਵੀ ਨੌ ਤਰੀਕ ਨੂੰ ਮਤਲਬ ਸਾਢੇ ਗਿਆਰਾਂ ਵਜੇ ਘਰੋਂ ਗਏ ਆ ਰੋਟੀ ਖਾ ਕੇ ਦਿਨ ਦੇ ਟਾਈਮ।
ਦਿਨ ਦੇ ਟਾਈਮ, ਦਿਨ ਦੇ
ਮੈਨੂੰ ਕਹਿੰਦੇ, ਮੈਂ ਬਾਬਾ ਕਿੱਥੇ ਚੱਲੇ? ਕਹਿੰਦੇ ਮੈਂ ਕੰਮ ਚੱਲਿਆ ਬੇਟਾ, ਮੈਂ ਆਉਣਾ। ਤੇ ਮੈਂ ਕਿਹਾ ਕਿੱਥੇ ਚੱਲੇ ਕਿੱਥੇ? ਕਹਿੰਦੇ ਮੈਂ ਆ ਜਾਂਦਾ, ਮੈਂ ਕੰਮ ਚੱਲਿਆ। ਅੱਗੇ ਵੀ ਜਾਂਦੇ, ਸਾਡਾ ਵਪਾਰ ਲੈਣ ਦਾ ਕੰਮ ਆ, ਮਤਲਬ ਆਡਾ ਗੱਡੀਆਂ ਦਾ ਆਉਣ ਜਾਣ ਦਾ, ਤੇ ਥੋੜਾ ਹਨੇਰਾ ਸਵੇਰਾ ਵੀ ਹੋ ਜਾਂਦਾ ਵਾ, ਸਾਡਾ ਇਦਾਂ ਦਾ ਹੀ ਕੰਮ ਹੈ। ਅਸੀਂ ਵੇਟ ਕਰਦੇ ਰਹੇ, ਮੇਰੇ ਮੰਮਾ ਚੁਪਹਿਰਾ ਕੱਟਣ ਗਏ ਤੇ ਉਹ ਕਹਿੰਦੇ ਮੈਨੂੰ ਆਣ ਕੇ ਵੀ ਤੇਰੇ ਪਾਪਾ ਨਹੀਂ ਆਏ। ਮੈਂ ਕਿਹਾ ਵੀ ਆ ਜਾਂਦੇ, ਕਿਤੇ ਖਲੋ ਗਏ ਹੋਣਗੇ। ਜਦੋਂ ਮੈਂ ਫੋਨ ਲਾਇਆ ਸੀ ਪਹਿਲਾਂ ਵੀ ਤਿੰਨ ਵਜੇ ਉਹਨਾਂ ਦਾ ਬੰਦ ਆਉਂਦਿਆ, ਮੈਂ ਕਿਹਾ ਚਲੋ ਅੱਗੇ ਵੀ ਕਿਸੇ ਵੇਲੇ ਬੰਦ ਆ ਜਾਂਦਾ ਤੇ ਮਤਲਬ ਹੁਣ ਵੀ ਹੋ ਗਿਆ ਹੋਣਾ।
ਭਾਈ ਤੁਸੀਂ ਕਰ ਲਈ ਤਾਂ ਹੁਣ ਛੱਡ ਦੋ। ਤੇ ਫਿਰ ਜਦੋਂ ਕਰ ਲਈ ਤੇ ਛੱਡ ਦੋ।
ਬਾਅਦ ਵਿੱਚ ਮੈਂ ਫੋਨ ਲਾਏ, ਨਹੀਂ ਕੋਈ। ਮੰਮਾ ਫਿਰ ਫਿਕਰ ਕਰਨ ਦਾ ਵੀ ਮੈਨੂੰ ਵੀ ਇਹ ਸੀ, ਮੇਰੇ ਪਾਪਾ ਮੈਨੂੰ ਦਿਹਾੜੀ ਦੇ ਪੱਚੀ ਪੱਚੀ ਵੀਹ ਵੀਹ ਫੋਨ ਲਾਉਂਦੇ ਸੀ ਵੀ ਪੁੱਤ ਜੇ ਮੈਂ ਘਰੇ ਆਵਾਂ ਵੀ ਬੰਦੇ ਕੀ ਕਰਨ ਦਾ, ਕਿੱਥੇ ਆ, ਕੀ ਆ। ਤੇ ਇਹਨੇ ਮੁੜ ਕੇ ਅਸੀਂ ਬਾਅਦ ਵਿੱਚ ਦਸ ਵਜੇ ਜਾ ਕੇ ਥਾਣੇ ਮਿਲੇ ਆ, ਚਾਚਾ ਜੀ ਤਾਇਆ ਜੀ ਨਾਲ ਗਏ ਸਾਰੇ ਜਣੇ। ਅਸੀਂ ਜਾ ਕੇ ਦਰਖਾਸਤ ਦਿੱਤੀ ਆ। ਇਹਨੇ ਦਰਖਾਸਤ ਇਹ ਨਹੀਂ ਸਾਨੂੰ ਮਿਲਿਆ, ਉੱਥੇ ਮੁੰਸ਼ੀ ਸਾਹਿਬ ਉਹਨਾਂ ਲਿਖਤੀ, ਐਸਐਚਓ ਉਹਨੇ ਮੁੰਸ਼ੀ ਸਾਹਿਬ ਨੇ ਦਰਖਾਸਤ ਲਿਖਤੀ ਆ।
ਫੋਨ ਫੋਨ ਨਹੀਂ ਮਿਲਿਆ?
ਮੁੜ ਕੇ ਅਗਲੇ ਦਿਨ ਆਂਦੇ ਆ ਜਾਓ, ਐਸਐਚਓ ਨੂੰ ਮਿਲਾ ਦਾਂਗੇ। ਨੌ ਵਜੇ ਮੁੜ ਕੇ ਮਿਲਿਆ, ਇਹਨੇ ਕੋਈ ਨਹੀਂ। ਕਹਿੰਦਾ ਛੱਤੀਆਂ ਘੰਟਿਆਂ 'ਚ ਆਉਣੀ ਸੀਡੀਆਰ। ਉਹੀ ਕੰਮ ਮੈਂ ਚੌਵਾਂ ਘੰਟਿਆਂ ਦੋਵਾਂ ਤਿੰਨਾਂ ਘੰਟਿਆਂ 'ਚ ਕਰਾਇਆ, ਚਾਰ ਵੀ ਨਹੀਂ ਲੱਗੇ। tarn taran ਗਿਆ, tarn taran ਆਉਂਦਿਆਂ ਥਾਣੇ ਪਈ ਸੀਡੀਆਰ।
ਪਿੰਡ ਨੂੰ, ਸਾਰੇ ਇਲਾਕੇ ਨੂੰ ਸਾਡੀ ਇਹੋ ਡਿਮਾਂਡ ਆ ਵੀ ਇੱਥੇ ਪਰਚਾ ਹੋਵੇ, ਸਸਪੈਂਡ ਹੋਵੇ ਐਸਐਚਓ ਝਬਾਲ।
ਇਹਨਾਂ ਦੇ
ਚਾਰ ਦਿਨ ਤੋਂ ਸਾਡੇ ਇਲਾਕੇ ਦੇ ਬੰਦਿਆਂ ਦੀ ਇੱਕ ਨਹੀਂ ਸੁਣੀ ਇਹਨੇ।
ਕਦੋਂ ਦੀ ਸ਼ਿਕਾਇਤ ਮਿਲੀ ਤੁਹਾਨੂੰ ਸਰ?
ਸਾਡੇ ਲਾਗੇ ਤੁਸੀਂ ਜੇ ਤੁਸੀਂ ਸਾਡੇ ਥਾਣੇ ਦੇ ਜੇ ਯਾਰ।
ਘਰੇ ਜਾ ਕੇ ਪੁੱਛੀਏ। ਕਰੋ ਗੱਲ।
ਕਦੋਂ ਦੀ ਸ਼ਿਕਾਇਤ ਮਿਲੀ ਤੁਹਾਨੂੰ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਐਚਓ ਝਬਾਲ ਜੀ, ਤੇ ਮੇਰੇ ਕੋਲ ਇੱਕ ਦਸ ਤਰੀਕ ਨੂੰ ਇੱਕ ਕੰਪਲੇਂਟ ਆਉਂਦੀ ਹੈ ਵੀ ਸੁਣੋ, ਮੈਂ ਮੈਂ ਸਾਰਾ ਕੁਝ ਦੱਸਦਾ।
ਹਲੋ ਜੋ ਨੌ ਤਰੀਕ ਨੂੰ, ਨੌ ਤਰੀਕ ਨੂੰ, ਨੌ ਤਰੀਕ ਨੂੰ ਗੁੰਮ ਹੁੰਦਾ। ਕੱਲ ਦਸ ਆ,
ਮੇਰੇ ਕੋਲ ਇੱਕ ਦਸ ਤਰੀਕ ਨੂੰ ਕੰਪਲੇਂਟ ਆਉਂਦੀ ਸਾਢੇ ਨੌ ਵਜੇ, ਉਹਦੇ ਵਿੱਚ ਇਹ ਲਿਖਿਆ ਹੁੰਦਾ ਹੈ ਵੀ ਸਾਡਾ ਨੌ ਤਰੀਕ ਨੂੰ ਸਾਡਾ ਬਾਰਾਂ ਵਜੇ ਸਾਡਾ ਇੱਕ ਅਹ, ਜਿਹੜਾ ਆਪਣਾ ਇਹਨਾਂ ਦਾ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ, ਉਹ ਘਰੋਂ ਚਲੇ ਗਿਆ ਤੇ ਸਾਨੂੰ ਦੱਸ ਕੇ ਗਿਆ ਹੂੰ ਵੀ ਮੈਂ ਬਾਹਰ ਚੱਲਿਆ। ਤੇ ਮੁੰਡੇ ਨੇ ਇਹਦੇ ਨੇ ਪੁੱਛਿਆ ਵੀ ਤੂੰ ਕਿਉਂ ਚੱਲਿਆ? ਇਹਨੇ ਆਖਿਆ ਵੀ ਮੈਂ ਆ ਗਿਆ ਥੋੜੀ ਦੇਰ ਤੱਕ। ਉਹਦੇ ਆਧਾਰ ਤੇ ਜਦੋਂ ਅਸੀਂ ਇੱਕ ਜਿਹੜੀ ਆਪਣੀ ਜਿਹੜੀ ਹੈ ਗੁੰਮਸ਼ੁਦਗੀ ਦੀ ਰਪਟ ਜਿਹੜੀ ਹੈ ਡੀਡੀਆਰ ਦੇ ਵਿੱਚ ਰੋਜ਼ਨਾਮੇ 'ਚ ਦਰਜ ਕਰਤੀ। ਫਿਰ ਇਹਦੇ ਕੋਲ ਅਸੀਂ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਇਹਨਾਂ ਨੇ ਦਰਖਾਸਤ ਦੇ ਵਿੱਚ ਲਿਖਿਆ ਨੰਬਰ, ਮੋਬਾਈਲ ਨੰਬਰ ਲਿਆ, ਉਹਨਾਂ ਦੀ ਅਸੀਂ ਸੀਡੀਆਰ ਕਢਾ ਲਈ ਹੈ ਜੀ। ਸੀਡੀਆਰ ਕਢਾਉਣ ਤੋਂ ਬਾਅਦ ਉਹਦੇ ਵਿੱਚ ਦਸ ਦਿਨ ਦੀ ਸੀਡੀਆਰ ਕਢਾ ਕੇ ਤੇ ਉਹਦੇ ਵਿੱਚ ਜਿਹੜਾ ਲਾਸਟ ਨੰਬਰ ਦੇ ਅਹ, ਜਿ- ਜਿਹਦੇ ਜਿਹਦੇ ਵੀ ਇਹਦੇ ਨਾਲ ਜ਼ਿਆਦਾ ਗੱਲਬਾਤ ਹੋਈ ਹੈ, ਉਹਨਾਂ ਦੇ ਬਾਰੇ ਇਹਨਾਂ ਦੀ ਪੜਤਾਲ ਕੀਤੀ ਗਈ ਇਹਨਾਂ ਦੇ ਬੰਦਿਆਂ ਦੇ ਸਾਹਮਣੇ ਬਹਿ ਕੇ, ਠੀਕ ਹੈ ਜੀ।
ਕਰਦੇ ਬਾਅਦ ਛੱਡ
ਉਦੋਂ ਬਾਅਦ ਉਦੋਂ ਬਾਅਦ ਜਿਹੜਾ ਲਾਸਟ ਨੰਬਰ ਸੀ, ਲਾਸਟ ਨੰਬਰ ਦੀ ਜਿਹੜੀ ਅਸੀਂ ਲੋਕੇਸ਼ਨ ਕਰਾਈ ਜਿੰਦੇ ਤੇ ਆਇਆ, ਤੇ ਇਹਨਾਂ ਨੇ ਇਹਨਾਂ ਵੱਲੋਂ ਦੱਸਿਆ ਗਿਆ ਵੀ ਇਹਨਾਂ ਤੇ ਰਿਚਾਰਜ ਵੀ ਕਰਾਇਆ ਗਿਆ। ਉਹ ਲਾਸਟ ਨੰਬਰ ਦਾ ਜਿਹੜਾ ਨਿਕਲਿਆ ਜੀ, ਉਹ ਘਰਿੰਡੇ ਥਾਣੇ ਦੇ ਵਿੱਚ ਨਿਕਲਿਆ ਜੀ। ਆਪਣਾ ਮੈਂ ਉੱਤੇ ਦੱਸਣਾ ਨਹੀਂ ਚਾਹੁੰਦਾ ਜੀ, ਤੇ ਵੀ
ਕਿਉਂ ਨਹੀਂ ਦੱਸਣਾ? ਦੱਸੋ ਸਾਰਾ ਕੁਝ ਦੱਸਣਾ। ਕਿਉਂ ਨਹੀਂ?
ਉਹ ਹੈਗਾ ਜੀ ਯੁਵਰਾਜ ਸਿੰਘ ਸਨ ਆਫ ਪਵਿੱਤਰ ਸਿੰਘ ਜੀ, ਠੀਕ ਹੈ ਜੀ। ਉਹਨਾਂ ਦੇ ਨਾਂ ਤੇ ਉਹ- ਉਹਦੇ ਨਾਂ ਤੇ ਮੋਬਾਈਲ ਸਿਮ ਚੱਲਦਾ।
ਸਾਰਾ ਵਾ ਹੱਥੀਂ ਕੰਮ ਕਰਾਇਆ ਵਾ।
ਉਹਦੇ ਬਾਰੇ ਅਸੀਂ ਪੜਤਾਲ ਕੀਤੀ ਹੈ, ਜਿਹੜਾ ਸਾਨੂੰ ਆਸੇ ਪਾਸਿਓਂ ਪੜਤਾਲ ਲੱਗਾ ਵੀ ਇਹਦੇ ਤੇ ਐਫ ਆਈ ਆਰ ਦਰਜ ਹੈ ਤੇ ਹੁਣ ਦੂਜਾ ਐਫ ਆਈ ਆਰ ਤੇ ਦਰਜ ਹੈ ਤੇ ਇਹਦੀ ਵੀ ਅਸੀਂ ਪੜਤਾਲ ਕੀਤੀ ਹੈ।
ਆਓ ਆ ਜਾਓ ਇੱਕ ਵਾਰ ਗੁਰਜਿੰਦਰ। ਬਾਅਦ ਚ ਕਰਦਾ ਜੀ ਤੁਹਾਨੂੰ, ਬਾਅਦ ਚ ਬਾਅਦ ਚ ਕਰਦਾ।
ਉਦੋਂ ਬਾਅਦ ਉਸ ਨੰਬਰ ਦੀ ਵੀ ਸਾਡੇ ਵੱਲੋਂ ਸੀ ਡੀ ਆਰ ਪਾਈ ਗਈ ਹੈ ਤੇ ਅੱਜ ਮੇਰੇ ਕੋਲੇ ਸਵੇਰੇ ਜਿਹੜੇ ਆ ਇਹਨਾਂ ਦੇ ਦੋ ਤਿੰਨ ਬੰਦੇ ਵਿਅਕਤੀ ਆਏ ਸੀ ਕਿ ਤੁਸੀਂ ਘਰਿੰਡੇ ਥਾਣੇ ਦੇ ਵਿੱਚ ਸਾਨੂੰ ਡਾਊਟ ਹੈ ਤੇ ਅਸੀਂ ਉੱਥੇ ਸਾਨੂੰ ਮੁਲਾਜ਼ਮ ਦਿਓ। ਉਹਦੇ ਸੰਬੰਧੀ ਉਹ ਅਜੇ ਅਜੇ ਉਹਨਾਂ ਦੀ ਜੀ ਗੱਲ ਆਈ ਸਾਹਮਣੇ, ਉਹਨਾਂ ਦਾ ਨੰਬਰ ਤੇ ਆਈ।
ਹੁਣ ਉਸ ਬੰਦੇ ਦਾ ਕੀ ਰੋਲ ਸਾਹਮਣੇ ਆਇਆ ਯੁਵਰਾਜ ਸਿੰਘ ਦਾ?
ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਆ ਵੀ ਇਹਨਾਂ ਨੇ ਰਿਚਾਰਜ ਵੀ ਕਰਾਇਆ। ਹੁਣ ਉਹ ਉਹ ਬੰਦਾ ਕੋਲ ਚੱਲਦਾ ਮੋਬਾਈਲ ਜਾਂ ਕਿਸੇ ਕਿੰਦੇ ਕੋਲ ਚੱਲਦਾ, ਉਹਦੇ ਬਾਰੇ ਅਸੀਂ ਇਹ- ਇਹ ਆਪਣੀ ਜਿਹੜੀ ਹੈ ਉਹ ਬੰਦਾ ਆਉਣ ਤੇ ਜਿਹੜੀ ਹੈ।
ਉਹਦਾ ਇਸ ਕਤਲ 'ਚ ਕੋਈ ਰੋਲ ਹੈਗਾ?
ਨਹੀਂ, ਜੇ ਤਾਂ ਲਾਸਟ ਸੀਡੀਆਰ ਜਦੋਂ ਇਹ ਜਾਂਦਾ ਹੈ ਤੇ ਮੋਬਾਈਲ ਦਾ ਬੰਦ ਕਰਨਾ ਤੇ ਉੱਥੋਂ ਸੀਡੀ ਮੋਬਾਈਲ ਦਾ ਬੰਦ ਹੋ ਜਾਣਾ ਤੇ ਅੱਗੋਂ ਉਹਦਾ ਵੀ ਮੋਬਾਈਲ ਬੰਦ ਹੋ ਜਾਣਾ, ਇਹ ਇੱਕ ਇੱਕ ਆਪਣਾ ਬਿਲਕੁਲ ਹੈ ਵੀ ਉਹਨੇ ਉਹ- ਉਹਦੇ ਵੱਲੋਂ ਤਾਲਮੇਲ ਹੈ ਇਹਨਾਂ ਦਾ ਕੋਈ, ਤਾਂ ਹੀ ਇਹ ਕੋਈ ਗੱਲਬਾਤ ਆਈ ਹੈ।
ਤਾਲਮੇਲ ਹੈ ਉਹਨਾਂ ਦਾ ਕੋਈ?
ਬਾਕੀ ਇਹਦੀ ਇਹਦੀ ਅਸੀਂ ਇੱਥੇ ਡੈੱਡ ਬੋਡੀ ਆਣ ਕੇ ਇਹਨਾਂ ਦੀ ਡੈੱਡ ਬੋਡੀ, ਇਹਨਾਂ ਨੇ ਜੋ ਵੀ ਸਾਡੇ ਨੂੰ ਬਿਆਨ ਲਿਖਾਉਣਗੇ, ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰਾਂਗੇ ਤੇ ਜਿਹੜੇ ਵੀ ਬੰਦੇ ਇਹਦੇ ਵਿੱਚ ਆਉਂਦੇ ਆ ਉਹਨਾਂ ਦੇ ਖਿਲਾਫ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ? ਇਹਨਾਂ ਦਾ ਕਹਿਣਾ ਕਹਿੰਦੇ ਵਿੱਚ ਪੁਲਿਸ ਦੀ ਅਣਗਹਿਲੀ ਕਾਫੀ ਹੈ, ਕੋਈ ਹੈ ਕੋਈ ਅਣਗਹਿਲੀ ਵਰਤੀ ਗਈ ਹੈ?
ਨਹੀਂ ਜੀ, ਇਹਦੇ ਵਿੱਚ ਇਹਦੇ ਵਿੱਚ ਮੈਂ ਦੱਸਦਾ ਜੀ, ਇਹਦੇ ਵਿੱਚ ਅਣਗਹਿਲੀ ਹੈ।
ਬਹੁਤ ਜ਼ਿਆਦੀ। ਚੱਲ ਬਿਆਨ ਲੈਣੇ ਆ ਤੁਹਾਡੇ।
ਜੋ ਕਾਨੂੰਨ ਦੇ ਮੁਤਾਬਕ ਜਿਹੜੀ ਕਾਰਵਾਈ ਹੈ ਜੀ ਉਹ ਅਸੀਂ ਕੀਤੀ ਹੈ ਜੀ। ਅਸੀਂ ਅਸੀਂ ਸਿਰਫ ਇੱਕ ਗੁੰਮਸ਼ੁਦਗੀ ਦੇ ਵਿੱਚ ਰਪਟ ਦਰਜ ਰੋਜ਼ਨਾਮਾ ਕਰ ਸਕਦੇ ਹਾਂ, ਇੱਕ ਡੀਡੀਆਰ ਪਾ ਸਕਦੇ ਹਾਂ।
ਕੋਈ ਨਹੀਂ ਕੀਤੀ।
ਉਹਨਾਂ ਦੀਆਂ ਡੇਟਾਂ ਨੇ ਜੀ, ਉਹਨਾਂ ਦੀ ਸਾਈਬਰ ਸੈੱਲ ਕੋਲ ਪੱਤਰ ਗਿਆ ਹੋਇਆ ਜੀ, ਉਹਨਾਂ ਦੀ ਡੇਟ ਦੇ ਸਭ ਅਸੀਂ ਬ- ਬ- ਕੀਤੀ ਹੈ ਜੀ, ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਅਸੀਂ ਦੂਸਰੀ ਗੱਲ ਹੈ ਕਿ ਦੂਸਰੇ ਜ਼ਿਲ੍ਹੇ ਦੇ ਵਿੱਚ ਇੰਟਰਫੇਅਰ ਜਾਣ ਤੋਂ ਪਹਿਲਾਂ ਸਾਨੂੰ ਸੀਨੀਅਰ ਅਫਸਰ ਵਾਲਾ ਤੋਂ ਜਿਹੜੀ ਹੈ ਸਾਨੂੰ ਉਹ ਅਲਾਉਡ ਕਰਵਾਉਣਾ ਪੈਂਦਾ, ਅਸੀਂ ਤਾਂ ਹੀ ਜਾ ਸਕਦੇ ਹਾਂ, ਕਿਉਂਕਿ ਉੱਥੇ ਕੋਈ ਵੀ ਹਾਦਸਾ ਵਰਜੇ ਤੇ ਉਹ ਬਾਅਦ ਚ ਪ੍ਰੋਬਲਮ ਕ੍ਰੀਏਟ ਹੁੰਦੀ, ਕਿਉਂਕਿ ਐਫ ਆਈ ਆਰ ਕੋਈ ਦਰਜ ਨਹੀਂ ਸੀ, ਸਿਰਫ ਇੱਕ ਅ, ਗੁੰਮਸ਼ੁਦਗੀ ਦੀ ਰਪਟ ਸੀ।
ਲਖਵਿੰਦਰ ਸਿੰਘ ਪੰਜਵਾੜ ਦਾ ਰਹਿਣ ਵਾਲਾ ਸੀ, ਉਮਰ ਇਹਦੀ ਕਰੀਬ ਹੈਗੀ ਸੀ ਪੰਜਾਹ ਪਚਵੰਜਾ ਸਾਲ। ਤੇ ਨੌ ਤਰੀਕ ਨੂੰ ਬਾਰਾਂ ਕਿ ਸਾਢੇ ਬਾਰਾਂ ਵਜੇ ਕਹਿੰਦੇ ਘਰੋਂ ਗਿਆ ਵਾ। ਬਾਰਾਂ ਵਜੇ ਕੋਈ ਇੱਥੋਂ ਇਹਦੇ ਅੱਡੇ ਤੋਂ ਇਹਦਾ ਫੋਨ ਬੰਦ ਹੋ ਗਿਆ। ਕਿਤੇ ਕਾਲਾਂ ਹੋਈਆਂ ਇਹਦੀਆਂ ਇੱਕ ਦੋ ਇੱਧਰ ਕਿਤੇ ਬੋਦੇ ਤੋਂ ਹੋਇਆ ਸਾਈਡ ਤੇ, ਤੇ ਉਦੋਂ ਦੀ ਇਹਦੀ ਮੁੜ ਕੇ ਡੈੱਡ ਬੋਡੀ ਉਹ ਅਗਲੇ ਦਿਨ ਉਹ ਆਏ ਆ ਇਹਦੇ ਘਰ ਵਾਲੇ, ਦਰਖਾਸਤ ਦੇ ਗਏ ਦਸ ਵਜੇ ਦਾ ਦਸ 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 ਛੇ ਚੌਵੀ ਨੂੰ ਕਿ ਸਾਡਾ ਬੰਦਾ ਨਹੀਂ ਲੱਭਦਾ। ਉਹ ਫਿਰ ਅਸੀਂ ਗੁੰਮਸ਼ੁਦਗੀ ਇੱਥੇ ਥਾਣੇ ਲਿਖਤੀ ਆ ਐਸਐਚਓ ਨੇ, ਤੇ ਉਹਦੀ ਭਾਲ ਕਰਨ ਦੇ ਆ। ਤੇ ਹੁਣ ਇਹ ਅੱਜ ਪਤਾ ਲੱਗਾ ਵੀ ਇੱਥੇ ਡੈੱਡ ਬੋਡੀ ਇੱਥੇ ਨਹਿਰ ਤੋਂ ਮਿਲੀ ਆ, ਵੱਡੀ ਤੋਂ, ਆ ਪਿੰਡ ਦੋਦੇ ਤੋਂ। ਤੇ ਕੱਲ੍ਹ ਸੀਡੀਆਰ ਕਢਾਈ ਆ, ਉਹ ਤੋਂ ਕਢਾ ਕੇ ਤੇ ਇੱਕ ਟੀਮ ਭੇਜੀ ਆ ਜਿਹਨਾਂ ਨਾਲ ਲਾਸਟ ਕਾਲ ਹੋਈ।
ਕੋਈ ਕਲਾਂ ਟ੍ਰੇਸ ਕੀਤੇ ਇਹਨਾਂ ਦੀ? ਕੀ ਕੀ ਸਾਹਮਣੇ ਆਇਆ ਹੁਣ ਤੱਕ, ਕੋਈ ਪਤਾ ਲਿਆ ਕਿ
ਅਜੇ ਅਜੇ ਹੁਣ ਵੇਖੋ ਜੋ ਬਿਆਨ ਮੁਤਾਬਕ ਜੋ ਸੀਡੀਆਰ ਗਏ ਉੱਥੇ ਟੀਮ ਸਾਡੀ ਗਈ ਆ, ਉਹ ਬੰਦੇ ਆਉਂਦੇ ਆ ਤੇ ਉਹਦੇ ਮੁਤਾਬਕ ਫਿਰ ਵੇਖਦੇ।
ਪੁਲਿਸ ਨੇ ਅਹ, ਪ- ਪਰਿਵਾਰ ਨੇ ਪੁਲਿਸ ਦੇ ਵੀ ਲਾਇਆ ਕਿ ਢਿੱਲੀ ਕਾਰਗੁਜ਼ਾਰੀ ਵਰਤੀ ਗਈ ਹੈ, ਕੋਈ ਮਾਮਲਾ ਸਾਹਮਣੇ ਆਇਆ?
ਚਲੋ ਸਾਡਾ ਤੇ ਸਾਡੇ ਤੇ ਤੇ ਵੇਖੋ ਸਾਡਾ ਜੋ ਫਰਜ਼ ਬਣਦਾ ਸੀ ਗੁੰਮਸ਼ੁਦਗੀ ਲਿਖੀ ਆ। ਗੁੰਮਸ਼ੁਦਗੀ ਤੋਂ ਬਾਅਦ ਜਿਹੜੀ ਵੀ ਕੋਈ ਤੇ ਕੋਈ ਸਾਨੂੰ ਕਲੂ ਮਿਲਿਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਨੀ ਹੈ।
ਹੁਣ ਮਾਮਲਾ ਦਰਜ ਕੀਤਾ ਜਾ ਰਿਹਾ?
ਮਾਮਲੇ ਤੋਂ ਚੱਲੇ, ਬਸ ਡੈੱਡ ਬੋਡੀ ਹਸਪਤਾਲ ਭੇਜ ਦੇਣ ਲੱਗੇ ਆ। ਇਹਨਾਂ ਦੇ ਬਿਆਨ ਦੇਖ ਕੇ ਜਿਹੜੀ ਵੀ ਕਾਰਵਾਈ ਆ ਅਮਲ ਚ ਲਿਆਂਦੀ ਜਾਏਗੀ।